ਬੀਤੀ ਰਾਤ ਬਠਿੰਡਾ ਦੇ ਸਿਵੀਆਂ ਰੋਡ ਤੇ ਇੱਕ ਸੀਵਰਮੈਨ ਦੀ ਜ਼ਹਿਰੀਲੀ ਗੈਸ ਚੜ੍ਹਨ ਦੇ ਕਾਰਨ ਹੋਈ ਮੌਤ, ਇੱਕ ਜੇਰੇ ਇਲਾਜ। ਸ਼ੁੱਕਰਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਕੱਠੇ ਹੋਏ ਸਫਾਈ ਕਰਮਚਾਰੀ ਅਤੇ ਸੀਵਰਮੈਨ ਅਤੇ ਸਫਾਈ ਕਰਮਚਾਰੀਆਂ ਦੇ ਪ੍ਰਧਾਨ ਸੋਨੂ ਸਿਰਸਵਾਲ ਨੇ ਕਿਹਾ ਕਿ ਅਗਰ ਸਾਡੇ ਵਰਕਰ ਨੂੰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਸੜਕ ਜਾਮ ਕੀਤੀ ਜਾਵੇਗੀ। ਦੱਸ ਦਈਏ ਕਿ ਉਹਨਾਂ ਇਹ ਵੀ ਇਲਜ਼ਾਮ ਲਗਾਏ ਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਸੇਫਟੀ ਕਿੱਟਾਂ ਨਹੀਂ ਦਿੱਤੀਆਂ ਜਾਂਦੀਆਂ ਅਤੇ ਅਧਿਕਾਰੀਆਂ ਵੱਲੋਂ ਹਾਈ ਕੋਰਟ ਦੇ ਆਦੇਸ਼ਾਂ ਦੇ ਉਲਟ ਉਹਨਾਂ ਨੂੰ ਧੱਕੇ ਦੇ ਨਾਲ ਸੀਵਰ ਦੇ ਵਿੱਚ ਵਾੜਿਆ ਜਾਂਦਾ ਹੈ, ਜਿਸ ਨੂੰ ਲੈ ਕੇ ਬੀਤੀ ਦੇਰ ਰਾਤ ਬਠਿੰਡਾ ਦੇ ਸਿਵੀਆਂ ਰੋਡ ਦੇ ਉੱਤੇ ਇੱਕ ਸੀਵਰਮੈਨ ਦੀ ਸੀਵਰ ਦੀ ਜੋ ਆਪਣਾ ਜ਼ਹਿਰੀਲੀ ਗੈਸ ਸੀ, ਉਹ ਚੜ੍ਹਨ ਦੇ ਕਾਰਨ ਮੌਤ ਹੋ ਚੁੱਕੀ ਹੈ ਤੇ ਇੱਕ ਜੇਰੇ ਇਲਾਜ ਇੱਕ ਨਿੱਜੀ ਹਸਪਤਾਲ ਦੇ ਅੰਦਰ ਦਾਖਲ ਹੈ।
ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਵੱਲੋਂ ਅਸੀਂ ਬੜੇ ਲੰਬੇ ਅਰਸੇ ਤੋਂ ਇਹਨਾਂ ਚੀਜ਼ਾਂ ਦਾ ਆਫੀਸਰ ਸਾਹਿਬਾਨ ਦੇ ਧਿਆਨ ਲਿਆ ਰਹੇ ਹਾਂ। ਇਹਨਾਂ ਦੇ ਰਿਗਾਰਡਿੰਗ ਰਿਲੇਟਡ 13 ਤਰੀਕ ਨੂੰ ਵੀ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲੇ ਸੀ। ਪ੍ਰੋਬਲਮ ਇਹ ਹੈ ਕਿ ਜਦੋਂ ਘਟਨਾ ਵਾਪਰ ਜਾਂਦੀ ਹੈ, ਇਹ ਦੇਖੋ, ਇਹ ਲੋਕ ਮਜਬੂਰ ਹੈ, ਰੁਜ਼ਗਾਰ ਅੱਜ ਇਹਨਾਂ ਦੀ ਮਜਬੂਰੀ ਹੈ, ਪਰ ਜਿਹੜੇ ਅਧਿਕਾਰੀ ਉੱਪਰ ਬੈਠੇ ਆ, ਕੀ ਉਹਨਾਂ ਨੂੰ ਨਹੀਂ ਪਤਾ ਵੀ ਠੇਕੇਦਾਰ ਇਹਨਾਂ ਨੂੰ ਕਿਟਸ ਅਵੇਲੇਬਲ ਹੀ ਨਹੀਂ ਕਰਾਉਂਦੇ, ਜਿਹੜੀਆਂ ਕਿ ਅਤੀ ਜ਼ਰੂਰੀ ਹੈ? ਅਗਰ ਇਹਦੀ ਇਨਵੈਸਟੀਗੇਸ਼ਨ ਹੋਏਗੀ ਤਾਂ ਤੁਸੀਂ ਦੇਖੋਗੇ ਜੋ ਟਰਮ ਐਂਡ ਕੰਡੀਸ਼ਨਸ ਆਊਟਸੋਰਸ ਮੁਲਾਜ਼ਮਾਂ ਦੇ ਲਈ ਕੰਪਲਸਰੀ ਹੈ, ਉਹਨਾਂ ਚੋਂ ਕੁਝ ਵੀ ਫੁੱਲਫਿਲ ਨਹੀਂ ਹੋਈ ਹੋਏਗੀ। ਇਹ ਵੀ ਹੋ ਸਕਦਾ ਕਿ ਇਸ ਬੱਚਿਆਂ ਦਾ ਇਹਨਾਂ ਨੇ ਬੀਮਾ ਵੀ ਨਾ ਕਰਾਇਆ ਹੋਵੇ।
ਹਾਈ ਕੋਰਟ ਦੇ ਕੀ ਆਦੇਸ਼ ਨੇ?
ਉਹ ਤਾਂ ਬਹੁਤ ਸਟ੍ਰਿਕਟ ਗਾਈਡਲਾਈਨਸ ਹੈ ਜੀ। ਪ੍ਰਾਈਮ ਮਿਨਿਸਟਰ ਆਫ ਇੰਡੀਆ ਜਦੋਂ ਇੰਦਰਾ ਗਾਂਧੀ ਜੀ ਹੋਇਆ ਕਰਦੇ ਸੀ, ਉਹਨਾਂ ਨੇ ਬੰਦ ਕਰਾਇਆ ਸੀ ਸਿਰ ਤੇ ਮੈਲਾ ਢੋਣੋਂ, ਵਰਨਾ ਇਨਸਾਨ ਦੀ ਗੰਦਗੀ ਇਨਸਾਨ ਇਹ ਸਮਾਜ ਸਿਰ ਤੇ ਚੱਕਿਆ ਕਰਦਾ ਸੀ। ਔਰ ਅੱਜ ਮੈਂ ਤੁਹਾਨੂੰ ਇੱਕ ਨਿਗਾਹ ਕਰਵਾ ਦੇਵਾਂ, ਤੁਸੀਂ ਸਰਵੇ ਕਰੋ, ਬੀਟੈਕ EMPLOYEE ਝਾੜੂ ਤੇ ਲੱਗੇ ਹੋਏ ਹੈ, ਇਸੀ ਸਮਾਜ ਦੇ ਪੜ੍ਹੇ ਬੱਚੇ, ਔਰ ਉਹ ਵੀ ਕੱਚਿਆਂ ਦੇ ਵਿੱਚ। ਕਿੰਨੀ ਤਨਖਾਹ? ਜਿੰਨੀ ਅਫਸਰਾਂ ਦੇ ਕੁੱਤਿਆਂ ਦਾ ਖਰਚਾ ਹੈ ਬਿਸਕੁਟਾਂ ਦਾ, ਉਨੀ ਤਨਖਾਹ ਇਹਨਾਂ ਬੱਚਿਆਂ ਨੂੰ ਮਿਲਦੀ ਹੈ। ਇਹ ਬੱਚੇ ਨਹੀਂ ਰਹੇ, ਇਹਦੇ ਪਿੱਛੇ ਪੂਰੇ ਤੋਂ ਪੂਰੀ ਜ਼ਿੰਮੇਵਾਰੀ ਇਸ ਡਿਪਾਰਟਮੈਂਟ ਦੇ ਆਫੀਸ਼ੀਅਲਸ ਦੀ ਹੈ, ਜਿਨ੍ਹਾਂ ਨੇ ਬਾਇਲਾਜ਼ ਨੂੰ ਇੰਪਲੀਮੈਂਟ ਕੰਟਰੈਕਟਰਸ ਤੋਂ ਨਹੀਂ ਕਰਵਾਇਆ। ਇਹ ਤਾਂ ਬੰਦ ਹੋਣਾ ਚਾਹੀਦਾ ਆਊਟਸੋਰਸ ਵਗੈਰਾ। ਦੁਨੀਆ 'ਚ ਇੰਨੀ ਵੱਡੀ, ਜੇ ਆਪਾਂ ਕਹੀਏ ਸ਼ੋਸ਼ਣ, ਮੈਂ ਆਪਣੀ ਲਾਈਫ 'ਚ ਕਿਸੇ ਦਾ ਹੁੰਦਾ ਨਹੀਂ ਦੇਖਿਆ। ਵੋਟਾਂ ਸਾਰੇ ਦਲਿਤਾਂ ਦੇ ਵਿਕਾਸ ਦੇ ਨਾਮ ਤੇ ਮੰਗਦੇ ਹੈ ਤੇ ਸਭ ਤੋਂ ਬੁਰਾ ਹਾਲ ਦਲਿਤ ਪਰਿਵਾਰਾਂ ਦੇ ਨਾਲ ਬੱਚਿਆਂ ਦਾ ਹੈ। ਇਹ ਸੱਚਾਈ ਹੈ।
ਜੇਈ ਸਾਹਿਬ ਕਹਿੰਦੇ ਜਿਨ੍ਹਾਂ ਪ੍ਰੈਸ਼ਰ ਪਾ ਕੇ ਅੰਦਰ ਵਾੜਿਆ ਗਿਆ ਸੀ।
ਹੋਗੇ ਜੇਈ ਤੇ ਐਸਡੀਓ ਇਹਨਾਂ ਹਾਲਾਤਾਂ 'ਚ ਉੱਪਰ ਖੜਾ ਹੋਣਾ ਚਾਹੀਦਾ ਹੈ। ਹੋ ਸਕਦਾ ਦੋਨੋਂ ਨਦਾਰਦ ਮਿਲਣ, ਉਹਨਾਂ ਦੇ ਮੋਬਾਈਲਾਂ ਦੀ ਲੋਕੇਸ਼ਨ ਕਢਾ ਲਿਓ ਕਿੱਥੇ ਮਿਲਦੀ ਹੈ। ਔਰ ਪਤਾ ਇਹ ਲੱਗਿਆ ਹੈ ਕਿ ਦਾਖਲ ਕਰਾਉਣ ਵੇਲੇ ਵੀ ਛੱਡ ਕੇ ਭੱਜਦੇ ਸੀ, ਬੜੀ ਮੁਸ਼ਕਲ ਨਾਲ ਦਾਖਲ ਕਰਵਾਇਆ ਬੱਚਿਆਂ ਨੂੰ। ਆ ਜਿਹੜਾ ਇੱਕ ਵਿਚਾਰਾ ਹੁਣ ਬਚਿਆ ਹੋਇਆ, ਹੋ ਸਕਦਾ ਇਹ ਵੀ ਨਾ ਬਚਦਾ ਜੇ ਕਿਧਰੇ। ਹਲੇ ਪਰਮਾਤਮਾ ਚਲੋ ਲੰਬੀ ਉਮਰ ਦੇਵੇ ਇਹਨਾਂ ਨੂੰ, ਜੀ ਤਾਂ ਵਾਪਸ ਆਂਦੇ ਨਹੀਂ, ਪਰ ਇਹ ਹੈ ਵੀ ਕਦੀ ਤਾਂ ਸਾਡੇ ਵੱਡੇ ਅਧਿਕਾਰੀਆਂ ਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ।
ਜਦੋਂ ਵੱਡੇ ਅਧਿਕਾਰੀਆਂ ਦੀਆਂ ਤਨਖਾਹਾਂ ਹਰ ਸਾਲ 23,000, 25,000 ਵੱਧ ਰਹੀਆਂ, ਇਹ ਉੱਥੇ ਦੀ ਉੱਥੇ ਖੜੇ ਹੈ। ਇਹਨਾਂ ਦੇ 15 ਤਰੀਕ ਨੂੰ ਪੈਸੇ ਮੁੱਕ ਜਾਂਦੇ ਹੈ। ਬਾਕੀ ਘਰ ਦਾ ਖਰਚ ਇਹ ਆਪਦੇ ਬਾਪ ਦਾਦਿਆਂ ਦੀ ਜਾਂ ਤਾਂ ਜਾਇਦਾਦ ਗਿਰਵੀ ਰੱਖ ਕੇ ਜਾਂ ਮਾਂ-ਬਾਪ ਦੀ ਜੇਬ ਚੋਂ ਖਰਚਾ ਕੱਢ ਕੇ ਬੱਚੇ ਪਾਲ ਰਹੇ। ਕੰਮ ਕਰਕੇ 15 ਦਿਨ ਰੋਟੀ ਪੂਰੀ ਹੁੰਦੀ ਹੈ ਇਹਨਾਂ ਦੇ ਬੱਚਿਆਂ ਦੀ। ਇਹ ਐਜੂਕੇਸ਼ਨ ਨਹੀਂ ਦਵਾ ਪਾ ਰਹੇ ਆਪਣੇ ਬੱਚਿਆਂ ਨੂੰ।
ਹੁਣ ਉਹਨਾਂ ਵੱਲੋਂ ਕਹਿ ਰਿਹਾ ਵੀ ਜੇ ਸਾਡੀ
ਪ੍ਰਕਾਸ਼, ਜੇਈ ਕੁਲਦੀਪ, ਐਸਡੀਓ ਤੇ ਐਕਸੀਅਨ ਸਾਹਿਬ ਧੱਕੇ ਨਾਲ ਹੀ ਸੀਵਰ 'ਚ ਵਾੜਿਆ, ਜਿਸ ਦੌਰਾਨ ਸਾਡੇ ਸੀਵਰਮੈਨ ਨੂੰ ਗੈਸ ਚੜ ਗਈ ਤੇ ਉੱਥੇ ਮੌਕੇ ਦੇ ਲੋਕਾਂ ਨੇ ਉਹਨਾਂ ਨੂੰ ਦਾਖਲ ਕਰਾਇਆ। ਪਰ ਸਾਡੀ ਕਿਸਮਤ ਮਾੜੀ ਸੀਗੀ, ਸਾਡਾ ਇੱਕ ਵਰਕਰ ਕੱਚਾ ਸੀਗਾ, ਉਹ ਸਾਡੇ ਵਿਚਕਾਰ ਨਹੀਂ ਰਿਹਾ। ਕਾਫੀ ਦੋ ਤਿੰਨ ਹਸਪਤਾਲਾਂ 'ਚ ਉਹਨਾਂ ਨੂੰ ਲੈ ਕੇ ਗਏ ਵਰਕਰ, ਪਰ ਨਹੀਂ, ਉਹਨਾਂ ਦੀ ਅੱਜ ਮੌਕੇ ਤੇ ਇੱਥੇ ਡੈਥ ਹੋ ਗਈ ਹੈ। ਪਰ ਹਜੇ ਤੱਕ ਕੋਈ ਵੀ ਅਧਿਕਾਰੀ ਸੀਵਰੇਜ ਬੋਰਡ ਦਾ ਸਾਡੀ ਸਾਰ ਨਹੀਂ ਲਿੱਤੀ ਉਹਨਾਂ ਨੇ। 3 ਵਜੇ, 3:26 ਮਿੰਟ ਤੇ ਮੈਂ ਐਕਸੀਅਨ ਸਾਹਿਬ ਨੂੰ ਮੈਂ ਮੈਸੇਜ ਕੀਤਾ ਕਿ ਸਾਡੇ ਵਰਕਰ ਨਾਲ ਇਹ ਧੱਕਾ ਹੋ ਗਿਆ। ਮੈਂ ਫੋਨ ਕੀਤਾ, 7 ਵਜੇ ਤੱਕ ਸਾਡੇ ਫੋਨ ਅਟੈਂਡ ਨਹੀਂ ਕੀਤੇ। ਹੁਣ ਵੀ ਕਹਿੰਦੇ ਆ ਕਿ 10 ਮਿੰਟ ਲੱਗਣਗੇ, 15 ਮਿੰਟ ਲੱਗਣਗੇ। ਚੀਫ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਸੰਦੀਪ ਚੀਫ ਸਾਹਿਬ ਨਾਲ, ਉਹ ਕਹਿੰਦੀ ਆ ਰਹੇ ਆ ਬੰਦੇ, ਹਜੇ ਵੀ ਆ ਨਹੀਂ ਰਹੇ। ਐਸਡੀਓ ਸਾਹਿਬ ਨੇ ਆਪਣਾ ਫੋਨ ਸੁੱਚ ਆਫ ਕਰ ਲਿਆ, ਜੇਈ ਸਾਹਿਬ ਨੇ ਆਪਣਾ ਫੋਨ ਸੁੱਚ ਆਫ ਕਰ ਲਿਆ, ਥੋੜੀ ਦੇਰ ਬਾਅਦ ਐਕਸੀਅਨ ਸਾਹਿਬ ਵੀ ਆਪਣਾ ਫੋਨ ਸੁੱਚ ਆਫ ਕਰ ਦੇਣਗੇ। ਜੇਕਰ ਸਾਡੇ ਬੰਦੇ ਨੂੰ ਨਿਆਂ ਨਹੀਂ ਮਿਲਿਆ, ਉਹਦੀ ਪੰਜ ਕੁੜੀਆਂ ਸੀਗੀਆਂ, ਜੇਕਰ ਸਾਡੇ ਬੰਦੇ ਨੂੰ ਨਿਆਂ ਨਹੀਂ ਮਿਲਿਆ ਤਾਂ ਅਸੀਂ ਕੋਈ ਚੋਣ ਜਾਬਤਾ ਨਹੀਂ ਦੇਖਣਾ। ਮੈਂ ਪੱਕਾ ਧਰਨਾ ਰੋਡ ਦੇ ਸਿਵਲ ਹਸਪੀਟਲ ਦੇ ਮੂਹਰੇ ਲਾ ਦੇਣਾ ਹੈ। ਤੇ ਜੇਕਰ ਇਹੋ ਜਿਹਾ ਧੱਕਾ ਸਾਡੇ ਵਰਕਰ ਨਾਲ ਚੱਲਦਾ ਰਿਹਾ ਤਾਂ ਇਹ ਧਰਨਾ ਰੈਗੂਲਰ ਚੱਲੂਗਾ, ਅਸੀਂ ਸਹਿਣ ਨਹੀਂ ਕਰਾਂਗੇ। ਨਾ ਹੀ ਮੌਕੇ ਤੇ ਕਮਿਸ਼ਨਰ ਸਾਹਿਬ ਆਏ ਹੈ। ਕਮਿਸ਼ਨਰ ਸਾਹਿਬ ਹਾਲਾਂਕਿ ਇਹਨਾਂ ਨੂੰ ਖਿੱਚ ਕੇ ਰੱਖਦੇ ਆ, ਪਰ ਇਹ ਉਹਨਾਂ ਦੀ ਗੱਲਾਂ ਵੀ ਅਣਗਹਿਲੀਆਂ ਕਰਦੇ ਨੇ।
ਇੱਕ ਕੀ ਕਾਰਨ ਆ ਵੀ ਜਦੋਂ ਮਨਾ ਕੀਤਾ ਜਾਂਦਾ ਵੀ ਸਰਕਾਰ ਵੱਲੋਂ ਲਾਅ ਬਣਾਇਆ ਵੀ ਸੀਵਰੇਜ ਦੇ ਵਿੱਚ ਨਹੀਂ ਵੜਨਾ, ਫਿਰ ਕਿਉਂ ਵੜਦੇ ਨੇ ਕੰਮ?
ਇਹਦਾ ਸਵਾਲ ਨਾਲ ਹੀ ਲੈ ਲਓ ਤੇ ਇਹਨਾਂ ਦੇ ਨਾਂ ਕੀ ਨੇ ਤੇ ਕਿੰਨੀਆਂ ਕਿੰਨੇ ਇਹਨਾਂ ਦੀ ਉਮਰ ਹੈ ਤੇ ਕੀ ਘਟਨਾ ਹੋਈ ਕਿੱਥੇ ਹੈ?
ਇਹ ਜੀ ਮੁੰਡੇ ਦਾ ਨਾਮ ਸੀਗਾ ਸੂਰਜ ਸਨ ਆਫ ਭਰਤੂ ਰਾਮ। ਇਹਦੀ ਪੰਜ ਕੁੜੀਆਂ ਸੀਗੀਆਂ ਤੇ ਆਪਣਾ ਕੱਚਾ ਸੀਵਰਮੈਨ ਲੱਗਿਆ ਹੋਇਆ ਸੀਗਾ ਜੀ।
ਠੀਕ ਹੈ।
ਤੇ ਇਹ ਘਟਨਾ ਹੋਈ ਹੈ ਜੀ ਆਪਣੇ ਸੀਵੀਆਂ ਰੋਡ ਤੇ, ਮਲੋਟ ਰੋਡ ਤੇ ਸਰ। ਇਹ ਰਾਤ ਨੂੰ 10 ਵਜੇ ਘਟਨਾ ਹੋਈ ਹੈ।
ਠੀਕ ਹੈ।
ਤੇ 1 ਵਜੇ ਸਾਨੂੰ ਪਤਾ ਲੱਗਿਆ ਹੈ, ਜਿਹੜੇ ਆਪਣੇ ਜਿਹੜਾ ਸੀਵਰਮੈਨ ਗੁਜ਼ਰਿਆ, ਉਹਦੇ ਛੋਟੇ ਭਰਾ ਨੇ ਸਾਨੂੰ ਫੋਨ ਕੀਤਾ ਸੀਗਾ, ਅਸੀਂ 1 ਵਜੇ ਇੱਥੇ ਆ ਗਏ ਹਾਂ ਜੀ।
ਵੀ ਜਿਹੜੀ ਮੈਂ ਗੱਲ
ਮੌਕੇ ਦੇ ਅਧਿਕਾਰੀ।
ਹਾਂਜੀ, ਜਿਹੜੀ ਹਾਈ ਕੋਰਟ ਦੇ ਆਰਡਰ ਹੈ ਕਿ ਵੀ ਕੋਈ ਵੀ ਸੀਵਰਮੈਨ ਸੀਵਰ ਦੇ ਵਿੱਚ ਨਹੀਂ ਵੜੂਗਾ, ਕਿਉਂਕਿ ਇੱਕ ਸਰਵੇ ਦੇ ਦੌਰਾਨ ਲਗਭਗ ਹਰ ਸਾਲ ਘੱਟੋ ਘੱਟ ਪੂਰੇ ਪੰਜਾਬ ਦੇ ਵਿੱਚ 1 ਲੱਖ ਸੀਵਰਮੈਨਾਂ ਦੀ, 1 ਲੱਖ ਸੀਵਰਮੈਨ ਸ਼ਹੀਦ ਹੋ ਜਾਂਦੇ ਨੇ। ਸ਼ਹੀਦ ਮੈਂ ਇਹਨਾਂ ਨੂੰ ਤਾਂ ਕਹਿ ਰਿਹਾ ਕਿਉਂਕਿ ਬਾਰਡਰਾਂ ਤੇ ਜਿਹੜੇ ਫੌਜੀ ਜੰਗ ਲੜ ਰਹੇ ਨੇ, ਇਹ ਵੀ ਜੰਗ ਲੜ ਰਹੇ ਨੇ ਸ਼ਹਿਰ ਦੇ ਖਾਤਰ, ਆਪਣੇ ਲੋਕਾਂ ਦੇ ਖਾਤਰ।
ਜਿਹੜੇ ਸੇਫਟੀ ਦੇ ਇੰਤਜ਼ਾਮ ਕਰੀਏ, ਜਿਹੜੇ ਸਰਕਾਰ ਵੱਲੋਂ ਜਾਂ ਪ੍ਰੋਵਾਈਡ ਕੀਤੇ ਜਾਂਦੇ ਆ ਜਾਂ ਕਾਨੂੰਨ ਮੁਤਾਬਕ ਕਿਹੜੇ ਹੋਣੇ ਚਾਹੀਦੇ ਨੇ, ਉਹ ਹੁੰਦੇ ਨੇ?
ਸੇਫਟੀ ਕਿੱਟਾਂ ਸਾਨੂੰ ਨਹੀਂ ਦਿੱਤੀਆਂ ਜਾਂਦੀਆਂ। ਆਕਸੀਜਨ ਮਾਸਕ ਹੁੰਦਾ, ਸਾਨੂੰ ਅੱਜ ਤੱਕ ਨਹੀਂ ਪ੍ਰੋਵਾਈਡ ਕੀਤਾ ਗਿਆ। ਚਾਹੇ ਹੈਲਮਟ ਹੋ ਗਏ, ਚਾਹੇ ਦਸਤਾਨੇ ਹੋ ਗਏ, ਚਾਹੇ ਗਲਵਸ ਹੋ ਗਏ, ਸਾਨੂੰ ਇਸ ਤਰ੍ਹਾਂ ਦੀ ਸ਼ੂਜ਼ ਹੋ ਗਏ, ਸਾਨੂੰ ਇਸ ਤਰ੍ਹਾਂ ਦੀ ਚੀਜ਼ਾਂ ਕੋਈ ਪ੍ਰੋਵਾਈਡ ਨਹੀਂ ਕੀਤੀ ਗਈਆਂ।
ਕਿਉਂ ਮਜਬੂਰੀ?
ਇਹ ਅਫਸਰਾਂ ਦੀਆਂ ਅਣਗਹਿਲੀਆਂ ਨੇ, ਖਰਚੇ ਪੈ ਜਾਂਦੇ ਨੇ, ਲੌਗਬੁੱਕਾਂ ਤੇ ਚੜ ਜਾਂਦੇ ਨੇ, ਬਿੱਲ ਬਣ ਜਾਂਦੇ ਨੇ, ਪਰ ਸਾਨੂੰ, ਸਾਡੇ ਸੀਵਰਮੈਨਾਂ ਨੂੰ ਇਹ ਚੀਜ਼ਾਂ ਨਹੀਂ ਪਹੁੰਚਦੀਆਂ।
ਜਿਸ ਕਾਰਨ ਇਹ ਵੱਡੇ ਵੱਡੇ ਹਾਦਸੇ ਹੁੰਦੇ ਤੇ ਹੁੰਦੇ ਹੀ ਰਹਿਣਗੇ ਜਦੋਂ ਤੱਕ ਸਾਨੂੰ ਇਹ ਵੱਡੀ ਵੱਡੀ ਕਿੱਟਾਂ ਜਾਂ ਅਫਸਰ ਸਾਡੀ ਗੱਲਾਂ ਤੇ ਗੌਰ ਨਹੀਂ ਕਰਨਗੇ।
ਜਿਹੜੀ ਹੁਣ ਮੌਤ ਹੋਈ ਆ ਜਿਸ ਵਿਅਕਤੀ ਦੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਨਗਰ ਨਿਗਮ ਤੋਂ, ਸੀਵਰੇਜ ਬੋਰਡ ਤੋਂ ਇਹ ਮੰਗ ਕਰਦੇ ਹਾਂ, ਜਿਹੜੀ ਇਹਦੀ ਵਾਈਫ ਹੈ ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਪੱਕੇ ਤੌਰ ਤੇ ਜਿਹੜੀ ਇਹਦੀ ਪੰਜ ਕੁੜੀਆਂ ਨੇ ਉਹਨਾਂ ਨੂੰ ਪੈਨਸ਼ਨ ਵੀ ਲਾਈ ਜਾਵੇ ਤੇ ਉਸ ਕੁੜੀ ਨੂੰ ਵੀ ਪੈਨਸ਼ਨ ਲਾਈ ਜਾਵੇ ਤੇ ਜਿਹੜਾ 10 ਲੱਖ ਦਾ ਬੀਮਾ ਹੋਇਆ ਸਾਡੇ ਸੀਵਰਮੈਨ ਕੱਚੇ ਦਾ, ਉਹ ਵੀ ਦਿੱਤਾ ਜਾਵੇ ਤੇ 15 ਲੱਖ ਮਹਿਕਮੇ ਵੱਲੋਂ ਦਿੱਤਾ ਜਾਵੇ ਤੇ ਤ੍ਰਿਵੇਣੀ ਵੱਲੋਂ ਵੀ ਕੁਝ ਦਿੱਤਾ ਜਾਵੇ। ਇਹੀ ਪ੍ਰਸ਼ਾਸਨ ਤੋਂ ਸਾਡੀ ਮੰਗ ਹੈ। ਜੇਕਰ ਸਾਡੀ ਮੰਗ ਪੂਰੀ ਨਾ ਕੀਤੀ ਗਈ ਤਾਂ ਫਿਰ ਮੈਂ ਧਰਨਾ ਲਾਉਂਗਾ ਜੀ ਇੱਥੇ।
ਪੜ੍ਹਦੀਆਂ ਨੇ ਬੱਚੇ?
ਮੈਨੂੰ ਮਰਨਾ ਮਨਜ਼ੂਰ ਹੈ ਪਰ ਝੁਕਣਾ ਮਨਜ਼ੂਰ ਨਹੀਂ ਹੈ ਜੀ।
ਠੀਕ ਹੈ।
ਸੋਨੂੰ ਜੀ,
ਸੰਸਕਾਰ ਵੀ ਨਹੀਂ ਕਰਾਂਗੇ ਉਦੋਂ ਤੱਕ ਜੀ।
ਹਾਂ ਸੋਨੂੰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਘਟਨਾ ਵਾਪਰੀ ਆ?
ਵਿੱਚ ਕਰ ਲਓ ਥੋੜਾ ਸੈਂਟਰ ਚ ਆ ਜਾਓ, ਇਧਰ ਗੁਜਰਾਤ ਨਾਲ ਨਾਲ।
ਅੱਜ ਸੁਬਾਹ ਹੀ ਮੇਰੇ ਛੋਟੇ ਭਰਾ ਗੁਜਰਾਤ ਜੀ ਦਾ ਮੈਨੂੰ ਫੋਨ ਆਇਆ। ਘਟਨਾ ਸੁਣ ਕੇ ਬੜਾ ਦਿਲ ਨੂੰ ਇੱਕ ਦੁੱਖ ਹੋਇਆ ਕਿ ਵੀ ਰਾਤ ਦੇ ਸਮੇਂ ਘਰੋਂ ਬੁਲਾ ਕੇ ਉਹਨਾਂ ਨੂੰ ਧੱਕੇ ਨਾਲ ਡਰਾ ਕੇ ਧਮਕਾ ਕੇ ਕਿ ਵੀ ਜੇ ਤੁਸੀਂ ਕੰਮ ਨਹੀਂ ਕਰਦੇ ਤਾਂ 2-2 ਮਹੀਨੇ ਦੀ ਤਨਖਾਹ ਕੱਟ ਲਾਂਗੇ। ਬੜਾ ਦੁੱਖ ਹੁੰਦਾ। ਪਰ ਮੈਂ ਇੱਕ ਗੱਲ ਕਹਿਣਾ, ਮੇਰਾ ਛੋਟਾ ਭਰਾ ਹੈ ਗੁਜਰਾਤ, ਸਾਰਾ ਹੀ ਮੇਰਾ ਸਮਾਜ ਹੈ। ਕੱਲਾ ਸੀਵਰ ਬੋਰਡ ਨਹੀਂ, ਸਫਾਈ ਕਰਮਚਾਰੀ ਯੂਨੀਅਨ ਔਰ ਸਾਡਾ ਪੂਰਾ ਵਾਲਮੀਕ ਸਮਾਜ ਧਰਨੇ ਤੇ ਤੁਹਾਡੇ ਨਾਲ ਬੈਠਾਂਗੇ। ਜਦੋਂ ਤੱਕ ਪਰਿਵਾਰ ਨੂੰ ਕੋਈ ਹੌਸਲਾ ਨਹੀਂ ਮਿਲਦਾ, ਉਦੋਂ ਤੱਕ ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ ਔਰ ਸੰਸਕਾਰ ਨਹੀਂ ਕਰਨਾ ਅਸੀਂ।
ਜਿਹੜੀ ਇਹਨਾਂ ਨੇ ਅਧਿਕਾਰੀਆਂ ਦੀ ਗੱਲ ਕੀਤੀ ਹੈ ਵੀ ਵਾਰ-ਵਾਰ ਫੋਨ ਕਰਨ ਦੇ ਬਾਵਜੂਦ
ਅਧਿਕਾਰੀ, ਰਾਤ ਦੀ ਗੱਲ ਹੈ, ਰਾਤ ਦੇ ਫੋਨ ਕਰ ਰਹੇ, ਹਜੇ ਤੱਕ ਕੋਈ ਆਇਆ ਨਹੀਂ। ਜਿਨ੍ਹਾਂ ਨੇ ਡਿਊਟੀ ਲਾਈ ਸੀਗੀ ਉਹ ਅਬੋਹਰ ਦਾ, ਉਹਨੇ ਆਪਣਾ ਮੋਬਾਈਲ ਸੁੱਚ ਆਫ ਕਰਕੇ ਅਬੋਹਰ ਪਹੁੰਚ ਗਿਆ।
ਕੌਣ ਹੈ, ਕੀ ਨਾਮ ਹੈ,
ਉਹਦਾ ਓਮ ਪ੍ਰਕਾਸ਼ ਨਾਮ ਹੈ,
ਕੀ ਹੈ ਡੈਜ਼ਿਗਨੇਸ਼ਨ ਕੀ ਹੈ?
ਜੇਈ ਨੇ ਉਹ
ਜੇਈ ਹੈ ਜੀ।
ਜੇਈ ਹੈ।
ਕੰਮ ਕਰਾ ਰਹੇ ਸੀਗੇ ਇਹਨਾਂ ਤੋਂ।
ਨਿਗਰਾਨ ਸੀ ਉਹਨਾਂ ਦੀ, ਉੱਥੇ ਬੈਠੇ ਸੀਗੇ।
ਨਹੀਂ, ਮੌਕੇ ਤਾਂ ਮੇਰੇ ਹਿਸਾਬ ਨਾਲ ਉਹ ਚਲੇ ਗਏ ਸੀ ਦਾਖਲ ਕਰਾ ਕੇ, ਇੱਥੇ ਦਾਖਲ ਕਰਾ ਕੇ ਉਹੀ ਗਏ ਨੇ, ਦਾਖਲ ਕਰਾ ਕੇ ਉਹੀ ਗਏ ਨੇ।
ਦਾਖਲ ਕਰਾ।
ਉਸ ਤੋਂ ਬਾਅਦ ਉਹਨਾਂ ਨੇ ਸੁੱਚ ਆਫ ਕਰ ਲਿਆ, ਉਸ ਤੋਂ ਬਾਅਦ ਕੁਝ ਪਤਾ ਨਹੀਂ ਹੈ।
ਇੱਕ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਇਹ ਤਾਂ ਕੀ ਕਾਰਨ ਹੈ ਵੀ ਸਰਕਾਰੀ ਹਸਪਤਾਲ ਵਿੱਚ ਨਹੀਂ ਲੈ ਕੇ ਗਏ? ਕਿ ਸਾਧਨਾਂ ਦੀ ਕੋਈ ਘਾਟ ਲੱਗਦੀ?
ਉਹ ਤਾਂ ਸ਼ਾਇਦ ਜਿਨ੍ਹਾਂ ਨੇ ਦਾਖਲ ਕਰਾਇਆ ਉਹਨਾਂ ਨੂੰ ਪਤਾ ਹੋ ਸਕਦਾ ਕਿ ਵੀ ਉਹ ਪੋਜੀਸ਼ਨ ਕੀ ਸੀਗੀ ਉਸ ਟਾਈਮ।
ਹੁਣ ਤੁਹਾਡੀ ਸਟ੍ਰੈਟਜੀ ਕੀ ਹੈ?
ਜ਼ਿਆਦਾ ਸੀਰੀਅਸ ਨੂੰ ਕਈ ਵਾਰੀ ਅੱਗੇ ਰੈਫਰ ਵੀ ਕਰ ਦਿੰਦੇ ਨਾ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਇਸ ਪਹੁੰਚੇ ਇੱਥੇ?
ਮੇਰਾ ਨਾਮ ਗੁਰਬਾਜ ਸਿੰਘ ਸਿੱਧੂ ਹੈ ਜੀ। ਮੈਂ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਕਾਂਗਰਸ ਦੇ ਉਮੀਦਵਾਰ ਉਤਰੇ ਨੇ ਲੋਕ ਸਭਾ ਪਾਰਲੀਮੈਂਟਰੀ ਸੀਟ ਤੋਂ, ਬਠਿੰਡਾ ਤੋਂ, ਉਹਨਾਂ ਦਾ ਬੇਟਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਘਟਨਾ ਵਾਪਰੀ ਹੈ?
ਦੇਖੋ, ਅੱਜ ਸਵੇਰੇ ਪਤਾ ਲੱਗਿਆ ਕਿ ਸਾਡਾ ਇੱਕ ਕਰਮਚਾਰੀ ਵੀਰ ਜਿਹੜਾ ਸੀਵਰ ਯੂਨੀਅਨ ਨਾਲ ਜੁੜਿਆ ਹੋਇਆ ਸੀ, ਉਹਦੀ ਮੌਤ ਹੋ ਗਈ ਹੈ ਜੀ। ਮੌਤ ਹੋਈ ਹੈ ਡਿਊਟੀ ਦੌਰਾਨ, ਕਿਉਂਕਿ ਧੱਕੇ ਨਾਲ, ਜਿਵੇਂ ਪਤਾ ਲੱਗਿਆ, ਜਿਵੇਂ ਘਟਨਾਵਾਂ ਦਾ ਕ੍ਰਮ ਸਾਹਮਣੇ ਆਇਆ, ਪਤਾ ਲੱਗਿਆ ਕਿ ਉਹਨੂੰ ਧੱਕੇ ਨਾਲ ਸੀਵਰ 'ਚ ਵਾੜਿਆ ਗਿਆ ਸੀ ਕੰਮ ਖਾਤਰ, ਤੇ ਉਹ ਕੰਮ ਕਰਨ ਦੌਰਾਨ ਉਹਦੀ ਮੌਤ ਹੋ ਗਈ ਹੈ। ਤੇ ਹੁਣ ਆਪਾਂ ਸਾਰੇ ਇੱਥੇ ਖੜ੍ਹੇ ਹਾਂ। ਜੇ ਕਿਤੇ ਬਠਿੰਡੇ ਦੇ ਲੋਕੀ ਮਾਣ ਬਖਸ਼ਦੇ ਨੇ ਤੇ ਐਮਪੀ ਬਣਾਉਂਦੇ ਨੇ ਸਿੱਧੂ ਸਾਹਿਬ ਨੂੰ, ਤਾਂ ਜਿੱਥੇ ਜਿੱਥੇ ਜ਼ਿੰਮੇਵਾਰੀ ਬੈਠਦੀ ਹੈ, ਜਿੱਥੇ ਜਿੱਥੇ ਜਿਹੜੇ ਅਫਸਰ ਨੇ ਆਰਡਰ ਦਿੱਤਾ, ਉੱਥੇ ਜ਼ਿੰਮੇਵਾਰੀ ਬੰਨੀ ਜਾਊਗੀ। ਤੇ ਇਹਦੇ ਪ੍ਰਤੀ ਵੀ ਇਨਕੁਆਇਰੀ ਕਰਾਂਗੇ ਕਿ ਜਿਹੜੇ ਸੇਫਟੀ ਦੇ ਸਾਧਨ ਕਾਗਜ਼ਾਂ ਤੇ ਤਾਂ ਮਿਲੇ ਹੋਏ ਨੇ ਕਰਮਚਾਰੀਆਂ ਨੂੰ, ਪਰ ਅਸਲ ਰੂਪ ਜ਼ਮੀਨੀ ਪੱਧਰ ਤੇ ਨਹੀਂ ਮੁਹੱਈਆ ਕਰਾਏ ਜਾਂਦੇ, ਉਹਦਾ ਕੀ ਕਾਰਨ ਹੈ ਤੇ ਕਿਉਂ ਉਹੋ ਜਿਹੀ ਸਥਿਤੀ ਬਣੀ ਹੋਈ ਹੈ ਅੱਜ ਦੀ ਘੜੀ।
ਸਰਕਾਰਾਂ ਬਦਲਦੀਆਂ ਰਹਿੰਦੀਆਂ, ਅਕਾਲੀ ਦਲ ਦੀ ਵੀ ਰਹੀ, ਕਾਂਗਰਸ ਦੀ ਵੀ ਰਹੀ, ਪਰ ਸੀਵਰ ਕਰਮਚਾਰੀਆਂ ਦੇ ਜਿਹੜੇ ਹਾਲਾਤ ਨਹੀਂ ਬਦਲੇ। ਤੁਸੀਂ ਵੀ ਕਾਂਗਰਸ ਦੇ ਜਿਹੜਾ ਤੁਹਾਡਾ ਪਰਿਵਾਰ ਹੈ ਨਾਲ ਜੁੜਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਇੱਥੇ ਹੁਣ ਆਪਾਂ ਬਠਿੰਡਾ ਲੋਕ ਸਭਾ ਹਲਕੇ 'ਚ ਹੁਣ ਵਿਚਰਨਾ ਸ਼ੁਰੂ ਕੀਤੇ ਆ ਤੇ ਜਿਹੜੀ ਵੀ ਸਮੱਸਿਆਵਾਂ ਨੇ ਪਤਾ ਲੱਗਣੀ ਸ਼ੁਰੂ ਕੀਤੀਆਂ ਨੇ ਜੀ ਸਾਨੂੰ, ਤੇ ਅੱਗੇ ਚੱਲਦੇ ਵਿਸ਼ਵਾਸ ਦਿਵਾਉਂਦੇ ਆ। ਇਹਨਾਂ ਨਾਲ ਆਪਣਾ ਵਿਚਾਰ ਵਟਾਂਦਰਾ ਸ਼ੁਰੂ ਹੈ ਜੀ ਤੇ ਅੱਗੇ ਵੀ ਚੱਲਦਾ ਰਹੂਗਾ। ਮੈਂ ਵਿਸ਼ਵਾਸ ਦਿਵਾਉਣਾ ਪਰਿਵਾਰ ਨੂੰ ਵੀ ਤੇ ਆਪਣੇ ਵੀਰਾਂ ਕਰਮਚਾਰੀ ਵੀਰਾਂ ਨੂੰ ਵੀ ਕਿ ਜਿੱਥੇ ਜਿੱਥੇ ਵੀ ਗਾਹਾਂ ਕੋਈ ਵੀ ਸਮੱਸਿਆ ਆਉਂਦੀ ਹੈ, ਤੁਹਾਡੇ ਨਾਲ ਖੜਾਂਗੇ ਤੇ ਖੜਦੇ ਰਹਾਂਗੇ।
ਠੀਕ ਹੈ।
ਐਕਸੀਅਨ ਸਾਹਿਬ ਆਏ ਆ।
ਕਰ ਲਈਏ।
ਆ ਗਏ ਐਕਸੀਅਨ ਸਾਹਿਬ ਖੜੇ।
ਜਿਹੜੇ ਆ ਗਏ ਐਕਸੀਅਨ ਸਾਹਿਬ ਕਿਹੜੇ?
ਨੌਲੇਜ 'ਚ ਆਇਆ ਹੈ।
ਕੀ ਨਾਮ ਹੈ ਸਰ ਤੁਹਾਡਾ, ਕੀ ਡੈਜਿਗਨੇਸ਼ਨ?
ਮੈਂ ਬਲਜੀਤ ਸਿੰਘ ਐਕਸੀਅਨ।
ਹੂੰ
ਇਨਸੀਡੈਂਟ ਸਾਡੀ ਨੌਲੇਜ 'ਚ ਆਇਆ ਹੈ ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਇਹਦੇ ਫੈਕਟਸ ਕੀ ਨੇ।
ਜੀ।
ਤੇ ਐਸਡੀਓ ਜੇਈ ਸਾਹਿਬ ਨੂੰ ਦੋਨਾਂ ਨੂੰ ਡਾਇਰੈਕਟ ਕੀਤਾ, ਉਹ ਚੈੱਕ ਕਰ ਰਹੇ ਨੇ ਕੀ ਹੈਗਾ। ਜਿਵੇਂ ਪ੍ਰਧਾਨ ਜੀ ਨੇ ਮੈਨੂੰ ਸਵੇਰੇ ਦੱਸਿਆ ਸੀਗਾ, ਉਦੋਂ ਬਾਅਦ ਮੈਂ ਇਹਨੂੰ ਵੈਰੀਫਾਈ ਕਰ ਰਿਹਾ।
ਹੂੰ
ਵੈਰੀਫਾਈ ਕਰਨ ਤੋਂ ਬਾਅਦ ਹੀ ਕੋਈ ਅਸੀਂ ਤੁਹਾਨੂੰ ਉਹਦੇ ਬਾਰੇ ਦੱਸ ਸਕਾਂਗੇ।
ਨਹੀਂ, ਇਹਦੇ ਵਿੱਚ
ਉਹਨਾਂ ਨੇ ਜੇਈ ਦਾ ਜਾਂ ਉਹਨਾਂ ਦਾ ਨਾਮ ਲਿਆ ਜਾ ਰਿਹਾ ਵੀ ਧੱਕੇ ਨਾਲ ਵਾੜਿਆ ਜਾ ਰਿਹਾ, ਜਦੋਂ ਕਿ ਹਾਈ ਕੋਰਟ ਦੇ ਆਰਡਰ ਆ ਵੀ ਕਰਮਚਾਰੀ ਨੂੰ ਸੀਵਰੇਜ ਦੇ ਵਿੱਚ ਨਹੀਂ ਵੜਨਾ, ਫਿਰ ਕਿਵੇਂ ਵਾੜੇ ਜਾਂਦੇ ਆ?
ਇਹ ਦੇਖੋ, ਇੱਦਾਂ ਦਾ ਉਹੀ ਹੈ, ਫੈਕਟਸ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਹੂੰ
ਜਿਵੇਂ ਵੀ ਸਾਨੂੰ ਕੋਈ ਪੜਤਾਲ ਦੇ ਵਿੱਚ ਪਤਾ ਲੱਗਦਾ, ਉਹਦੇ ਹਿਸਾਬ ਨਾਲ ਹੀ ਅਸੀਂ ਤੁਹਾਨੂੰ ਕੋਈ ਵੀ ਹੈਗਾ ਉਹਦੇ ਬਾਰੇ ਅਸੀਂ ਤੁਹਾਨੂੰ ਬਰੀਫ ਕਰ ਦਿਆਂਗੇ। ਠੀਕ ਹੈ ਜੀ।
ਇਹ ਕਹਿ ਰਹੇ ਕਿ ਅਸੀਂ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਧਰਨਾ ਲਗਾਵਾਂਗੇ ਤੇ ਸਾਨੂੰ
ਨਹੀਂ, ਅਸੀਂ ਇਹਨਾਂ ਦੇ ਨਾਲ ਆ, ਉਹਨਾਂ ਦੇ ਪਰਿਵਾਰ ਦੇ ਨਾਲ ਹੈ ਜੀ।
ਹੂੰ
ਤੇ ਜੋ ਵੀ ਸਰਕਾਰ ਵੱਲੋਂ ਜਿਵੇਂ ਵੀ ਹਦਾਇਤਾਂ ਹੋਈਆਂ ਹੋਈਆਂ, ਜਿਵੇਂ ਵੀ ਆਪਣਾ ਹੈਗਾ, ਅਸੀਂ ਬੈਸਟ ਪੋਸੀਬਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਜੋ ਵੀ ਹੈਗਾ ਇਹਨਾਂ ਦਾ ਬਣਦਾ ਜੋ ਵੀ ਲਾਭ ਹੈਗਾ ਉਹ ਦੇਵਾਂਗੇ।
ਹੂੰ
ਤੁਸੀਂ ਹੁਣ ਪਹੁੰਚੇ ਹੋ, ਉਹ ਕਹਿੰਦੇ ਅਸੀਂ ਕੱਲ੍ਹ ਦੇ ਕਾਲ ਕਰ ਰਹੇ ਰਾਤ ਦੇ, ਦੇਰ ਰਾਤ ਦੇ, ਪਰ ਸਾਡੀ
ਨਹੀਂ, ਮੈਨੂੰ 5 ਵਜੇ ਪੁੱਛ ਲਓ, ਇਹਨਾਂ ਪ੍ਰਧਾਨ ਜੀ ਇੱਥੇ ਅਵੇਲੇਬਲ ਨੇ। 5 ਵਜੇ ਇਹਨਾਂ ਦਾ 5:30 ਫੋਨ ਆਇਆ।
ਹੂੰ
ਉਸ ਟਾਈਮ ਚਲੋ ਮੇਰੇ ਤੋਂ ਨਹੀਂ ਉਹ ਹੈ ਤੇ ਮੈਂ ਨਾਲ ਦੇ ਨਾਲ ਹੀ ਮੈਂ ਗੱਲ ਕੀਤੀ ਹੈ।
ਹੂੰ
ਨਾਲ ਗੱਲ ਕਰਕੇ ਇਹਨਾਂ ਨਾਲ ਫਿਰ ਉਸ ਤੋਂ ਬਾਅਦ ਲਗਾਤਾਰ ਮੇਰੇ ਇਨ ਟੱਚ ਹੈਗੇ ਨੇ ਸੀਨੀਅਰ ਆਫੀਸਰਸ ਨਾਲ ਵੀ ਮੈਂ ਗੱਲ ਕਰ।
ਹੂੰ ਘਟਨਾ ਤਾਂ ਪਰ ਰਾਤ ਦੀ ਹੈ, ਤੁਹਾਡੇ ਕੋਲ ਸਵੇਰੇ ਕਿਵੇਂ?
ਮੈਨੂੰ ਸਵੇਰੇ ਇੰਟੀਮੇਸ਼ਨ ਆਈ ਹੈ 5:30 ਵਜੇ, 5:30 ਵਜੇ।
ਦੱਸਿਆ ਜਾ ਰਿਹਾ ਵੀ ਜੇਈ ਦਾ ਫੋਨ ਸਵਿਚ ਆਫ, ਐਡੀ ਵੱਡੀ ਘਟਨਾ ਵਾਪਰ ਗਈ ਤੇ ਜੇਈ ਦਾ ਸਵਿਚ ਆਫ ਕਰਨਾ ਫੋਨ।
ਤੁਹਾਡੇ ਨੂੰ ਜੇ ਤੇ ਤੁਹਾਨੂੰ ਦੱਸਣਾ ਨਾ, ਤੁਹਾਨੂੰ ਸਵੇਰੇ ਪਤਾ ਲੱਗਣਾ।
ਨਹੀਂ, ਚਲੋ ਉਹੀ ਫੈਕਟਸ ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਹੜੇ ਜੇਈ ਸਾਹਿਬਾਨ ਹੈਗੇ ਉਹਨਾਂ ਸਾਰਿਆਂ ਦਾ ਵੈਰੀਫਾਈ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਬਾਰੇ ਰਿਪੋਰਟ ਕਰਦੇ ਹਾਂ।
ਠੀਕ ਹੈ, ਓਕੇ।
ਠੀਕ ਹੈ ਜੀ।